ਮੰਮੀ, ਇੱਕ ਖੁਸ਼ਖਬਰੀ ਆ। ਤੁਸੀਂ ਸਾਰੇ ਕਦੋਂ ਦੇ ਮੈਨੂੰ ਵਿਆਹ ਦੇ ਲਈ ਕਹਿ ਰਹੇ ਸੀ, ਤਾਂ ਮੈਂ ਵੀ ਸੋਚਿਆ ਕਿ ਵਿਆਹ ਕਰ ਹੀ ਲੈਂਦਾ ਹਾਂ। ਸੁਰਿੰਦਰ ਨੇ ਆਪਣੀ ਮੰਮੀ ਬਲਵਿੰਦਰ ਜੀ ਨੂੰ ਕਿਹਾ ਤਾਂ ਬਲਵਿੰਦਰ ਜੀ ਨੇ ਕਿਹਾ, ਸ਼ੁਕਰ ਆ ਤੈਨੂੰ ਅਕਲ ਆਈ। ਕੌਣ ਆ ਉਹ ਕੁੜੀ ਜਿਹਨੇ ਮੇਰੇ ਪੱਥਰ ਦਿਲ ਮੁੰਡੇ ਦੀ ਧੜਕਣ ਨੂੰ ਤੇਜ਼ ਕਰ ਦਿੱਤਾ? ਮੰਮੀ, ਕੱਲ੍ਹ ਅਸੀਂ ਉੱਥੇ ਜਾਣਾ ਆ, ਉਹਦੇ ਪਾਪਾ ਨੇ ਬੁਲਾਇਆ ਆ, ਮਤਲਬ ਸਾਡਾ ਮੁੰਡਾ ਆਪਣਾ ਰਿਸ਼ਤਾ ਲੈ ਕੇ ਜਾਣ ਨੂੰ ਕਹਿ ਰਿਹਾ, ਸੁਰਿੰਦਰ ਦੇ ਪਿਤਾ ਭਜਨ ਜੀ ਨੇ ਕਿਹਾ। ਉਸ ਤੋਂ ਬਾਅਦ ਉਹ ਸਾਰੇ ਸੁਰਿੰਦਰ ਦਾ ਰਿਸ਼ਤਾ ਪਰਮਿੰਦਰ ਦੇ ਘਰ ਲੈ ਕੇ ਚਲੇ ਗਏ। ਅੰਦਰ ਵੜਦੇ ਹੀ ਭਜਨ ਜੀ ਬਲਵਿੰਦਰ ਜੀ ਨੂੰ ਕਹਿੰਦੇ ਆ, ਬਲਵਿੰਦਰ, ਇਹ ਲੋਕ ਤਾਂ ਬਹੁਤ ਅਮੀਰ ਲੱਗਦੇ ਆ। ਘਰ ਵੇਖ ਰਹੀ ਆ ਜਿੱਦਾਂ ਮਹਿਲ ਆ, ਕਿਤੇ ਅਸੀਂ ਗਲਤ ਘਰ ਤਾਂ ਨਹੀਂ ਆ ਗਏ? ਹੁਣ ਮੈਂ ਕੀ ਕਹਾਂ, ਇਹ ਤਾਂ ਸੁਰਿੰਦਰ ਹੀ ਜਾਣੇ। ਪਹਿਲਾਂ ਅੰਦਰ ਚੱਲੋ, ਫਿਰ ਵੇਖਦੇ ਆ। ਤਿੰਨੇ ਅੰਦਰ ਜਾਂਦੇ ਆ। ਸੁਰਿੰਦਰ ਆਪਣੀ ਮੰਮੀ ਪਾਪਾ ਨੂੰ ਪਰਮਿੰਦਰ ਦੇ ਮੰਮੀ ਪਾਪਾ ਨਾਲ ਮਿਲਵਾਉਂਦਾ ਆ, ਪਰ ਉੱਥੇ ਪਰਮਿੰਦਰ ਨਹੀਂ ਹੁੰਦੀ। ਬਲਵਿੰਦਰ ਜੀ ਸੁਰਿੰਦਰ ਨੂੰ ਕਹਿੰਦੀ ਆ, ਪੁੱਤ, ਹੁਣ ਸਾਡੀ ਨੂੰਹ ਨੂੰ ਵੀ ਬੁਲਾ ਲੈ, ਕਦੋਂ ਦੇ ਉਸ ਦੇ ਮੰਮੀ ਪਾਪਾ ਨਾਲ ਹੀ ਗੱਲ ਕਰ ਰਹੇ ਆ। ਤੁਸੀਂ ਇਸ ਗੱਲ ਤੇ ਧਿਆਨ ਦਿਓ, ਪਰਮਿੰਦਰ ਹੁਣੇ ਆ ਜਾਵੇਗੀ, ਸੁਰਿੰਦਰ ਨੇ ਕਿਹਾ। ਕਾਫੀ ਸਮਾਂ ਗੱਲ ਕਰਨ ਤੋਂ ਬਾਅਦ ਪਰਮਿੰਦਰ ਆਉਂਦੀ ਆ ਤੇ ਉਹ ਜੀਨ ਦੀ ਸ਼ਰਟ ਵਿੱਚ ਜਾ ਕੇ ਸਾਰਿਆਂ ਨੂੰ ਹੈਲੋ ਬੋਲਦੀ ਆ। ਭਜਨ ਜੀ ਤੇ ਬਲਵਿੰਦਰ ਜੀ ਥੋੜ੍ਹਾ ਜਿਹਾ ਅਪਸੈਟ ਮਹਿਸੂਸ ਕਰ ਰਹੇ ਆ। ਉਹ ਇਸ ਗੱਲ ਤੋਂ ਪਰੇਸ਼ਾਨ ਹੋ ਰਹੇ ਆ ਕਿ ਉਹ ਸਾਡੇ ਮਾਹੌਲ 'ਚ ਢਲ ਪਾਵੇਗੀ। ਸੁਰਿੰਦਰ ਨੂੰ ਵਿਆਹ ਦੇ ਲਈ ਕਦੋਂ ਦੇ ਬੋਲ ਰਹੇ ਸੀ, ਪਰ ਹੁਣ ਜਦੋਂ ਉਹ ਵਿਆਹ ਲਈ ਰਾਜੀ ਹੋਇਆ ਤਾਂ ਸਾਡੇ ਤੋਂ ਬਿਲਕੁਲ ਅਲੱਗ ਮਾਹੌਲ ਦੀ ਕੁੜੀ ਲੱਭ ਲਈ। ਫਿਰ ਬਲਵਿੰਦਰ ਜੀ ਪਰਮਿੰਦਰ ਨੂੰ ਪੁੱਛਦੇ ਆ ਕਿ ਬੇਟਾ, ਤੈਨੂੰ ਕੀ ਕਰਨਾ ਪਸੰਦ ਆ? ਆਂਟੀ, ਮੈਨੂੰ ਘੁੰਮਣਾ ਫਿਰਨਾ, ਪਾਰਟੀ ਕਰਨਾ ਤੇ ਸਭ ਤੋਂ ਜ਼ਿਆਦਾ ਸੌਣਾ ਪਸੰਦ ਆ। ਪਰਮਿੰਦਰ ਦੇ ਇਹ ਕਹਿੰਦੇ ਹੀ ਬਲਵਿੰਦਰ ਜੀ ਸ਼ਾਂਤ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਉਹਨਾਂ ਨੂੰ ਅੱਗੇ ਦੇ ਸਵਾਲਾਂ ਦਾ ਕੀ ਜਵਾਬ ਮਿਲੇਗਾ। ਖੈਰ, ਉੱਥੇ ਗੱਲ ਖਤਮ ਹੋ ਗਈ ਤੇ ਉਹ ਸਾਰੇ ਆਪਣੇ ਘਰ ਵਾਪਸ ਆ ਗਏ। ਘਰ ਆ ਕੇ ਬਲਵਿੰਦਰ ਜੀ ਸੁਰਿੰਦਰ ਨੂੰ ਕਹਿੰਦੀ ਆ, ਪੁੱਤ, ਤੇਰੀ ਖੁਸ਼ੀ ਵਿੱਚ ਹੀ ਸਾਡੀ ਖੁਸ਼ੀ ਆ, ਪਰ ਕੀ ਪਰਮਿੰਦਰ ਸਾਡੇ ਮਾਹੌਲ 'ਚ ਢਲ ਪਾਵੇਗੀ? ਸਾਰਾ ਦਿਨ ਉਸ ਦੇ ਕੰਮਾਂ 'ਚ ਨਾ ਜਾਣੇ ਕਿੰਨੇ ਨੌਕਰ ਲੱਗੇ ਰਹਿੰਦੇ ਆ ਤੇ ਉਹ ਇੱਥੇ ਕਿੱਦਾਂ ਬਿਨਾਂ ਨੌਕਰਾਂ ਦੇ ਰਹਿ ਪਾਵੇਗੀ? ਫਿਰ ਦੇਖ ਸੁਰਿੰਦਰ ਸਾਫ਼-ਸਾਫ਼ ਕਹੂੰਗੀ, ਜੇਕਰ ਰਿਸ਼ਤਾ ਬਰਾਬਰੀ ਵਿੱਚ ਹੋਵੇ ਤਾਂ ਟਿਕ ਜਾਂਦਾ, ਨਹੀਂ ਤਾਂ ਇੱਦਾਂ ਦੇ ਰਿਸ਼ਤਿਆਂ ਵਿੱਚ ਹਮੇਸ਼ਾ ਖਟਾਸ ਰਹਿੰਦੀ ਆ। ਤਾਂ ਸੁਰਿੰਦਰ, ਤੇਰੀ ਮੰਮੀ ਸਹੀ ਕਹਿ ਰਹੀ ਆ, ਉਹਨਾਂ ਦੀ ਹੈਸੀਅਤ ਤੇ ਸਾਡੀ ਹੈਸੀਅਤ ਵਿੱਚ ਜ਼ਮੀਨ ਅਸਮਾਨ ਦਾ ਫਰਕ ਆ। ਉਹ ਅੱਜ ਤਾਂ ਵਿਆਹ ਕਰਨ ਦੀ ਖੁਸ਼ੀ ਵਿੱਚ ਇਹ ਸਭ ਵੇਖ ਨਹੀਂ ਪਾ ਰਹੀ, ਕਿਉਂਕਿ ਹੋਰ ਸਾਰੀਆਂ ਚੀਜ਼ਾਂ ਦੀ ਤਰ੍ਹਾਂ ਤੇਰੇ ਨਾਲ ਵਿਆਹ ਕਰਨਾ ਵੀ ਉਸ ਦੀ ਇੱਛਾ ਹੋਵੇਗੀ। ਫਿਰ ਵਿਆਹ ਤੋਂ ਬਾਅਦ ਜਦੋਂ ਘਰ ਬਾਰ ਸੰਭਾਲਣਾ ਪਵੇਗਾ ਤਾਂ ਉਹ ਕੀ ਕਰ ਪਾਵੇਗੀ?
ਉਹ ਚਾਂਦੀ ਦਾ ਚਮਚ ਮੂੰਹ 'ਚ ਲੈ ਕੇ ਪੈਦਾ ਹੋਈ ਆ, ਉਸ ਨੂੰ ਇਹ ਸਭ ਕੁਝ ਰਾਸ ਨਹੀਂ ਆਵੇਗਾ। ਭਜਨ ਜੀ ਨੇ ਕਿਹਾ, ਮੰਮੀ ਪਾਪਾ, ਤੁਸੀਂ ਪਰਮਿੰਦਰ ਨੂੰ ਨਹੀਂ ਜਾਣਦੇ, ਪਰ ਮੈਂ ਜਾਣਦਾ ਉਹ ਬਹੁਤ ਪੈਸੇ ਵਾਲੀ ਆ, ਪਰ ਉਸ ਨੂੰ ਇਸ ਗੱਲ ਦਾ ਘਮੰਡ ਬਿਲਕੁਲ ਵੀ ਨਹੀਂ। ਉਸ ਨੂੰ ਮੇਰੇ ਬਾਰੇ ਸਭ ਪਤਾ, ਫਿਰ ਵੀ ਉਸ ਨੇ ਵਿਆਹ ਲਈ ਹਾਂ ਕਰ ਦਿੱਤੀ। ਤੁਸੀਂ ਉਸ ਨੂੰ ਦੇਖ ਕੇ ਹੀ ਉਹਦੇ ਬਾਰੇ ਇੰਨੀਆਂ ਗੱਲਾਂ ਨਾ ਬਣਾਓ। ਪਤਾ ਉਹ ਆਪਣੇ ਪਾਪਾ ਦੀ ਇਕਲੌਤੀ ਧੀ ਆ, ਫਿਰ ਵੀ ਉਹ ਵਿਆਹ ਬਿਲਕੁਲ ਸਾਦੇ ਤਰੀਕੇ ਨਾਲ ਕਰਨਾ ਚਾਹੁੰਦੀ ਆ ਤਾਂ ਜੋ ਸਾਡੇ ਤੋਂ ਕੋਈ ਖਰਚਾ ਨਾ ਆਵੇ। ਮੰਮੀ, ਜੇਕਰ ਉਹ ਅਮੀਰ ਹਨ ਤਾਂ ਬੁਰੇ ਹੀ ਹੋਣਗੇ, ਇਹ ਜ਼ਰੂਰੀ ਤਾਂ ਨਹੀਂ। ਤੁਸੀਂ ਹੋਰ ਜ਼ਿਆਦਾ ਨਾ ਸੋਚੋ, ਮੈਨੂੰ ਪਰਮਿੰਦਰ ਤੋਂ ਵਧੀਆ ਕੁੜੀ ਮਿਲ ਹੀ ਨਹੀਂ ਸਕਦੀ, ਸੁਰਿੰਦਰ ਨੇ ਕਿਹਾ। ਤੇ ਫਿਰ ਬਲਵਿੰਦਰ ਜੀ ਤੇ ਭਜਨ ਜੀ ਹੋਰ ਕੁਝ ਨਹੀਂ ਕਹਿੰਦੇ। ਫਿਰ ਦੋਵਾਂ ਦਾ ਵਿਆਹ ਹੋ ਜਾਂਦਾ। ਵਿਆਹ ਜ਼ਿਆਦਾ ਧੂਮਧਾਮ ਨਾਲ ਨਹੀਂ ਹੁੰਦਾ। ਦੋਵੇਂ ਪਾਸਿਓਂ ਥੋੜ੍ਹੇ ਥੋੜ੍ਹੇ ਮਹਿਮਾਨ ਬੁਲਾਏ ਜਾਂਦੇ ਆ ਤੇ ਵਿਆਹ ਕਰ ਦਿੱਤਾ ਜਾਂਦਾ। ਫਿਰ ਇੱਕ ਦਿਨ ਪਰਮਿੰਦਰ ਤੇ ਸੁਰਿੰਦਰ ਘਰ ਜਾਂਦੇ ਆ ਤਾਂ ਸੁਰਿੰਦਰ ਨੂੰ ਪਤਾ ਚੱਲਦਾ ਆ ਕਿ ਪਰਮਿੰਦਰ ਦੇ ਪਿਤਾ ਬਲਕਾਰ ਜੀ ਨੇ ਇੱਕ ਬਹੁਤ ਵੱਡੀ ਪਾਰਟੀ ਰੱਖੀ ਆ, ਪਰ ਘਰ ਵਿੱਚ ਪਰਮਿੰਦਰ ਦੇ ਵਿਆਹ ਦੀ ਖੁਸ਼ੀ ਵਿੱਚ ਇਸ ਬਾਰੇ ਪਰਮਿੰਦਰ ਨੂੰ ਵੀ ਪਤਾ ਸੀ। ਪਰਮਿੰਦਰ, ਤੈਨੂੰ ਪਤਾ ਸੀ ਕਿ ਅੱਜ ਇੱਥੇ ਪਾਰਟੀ ਆ, ਫਿਰ ਤੂੰ ਮੰਮੀ ਪਾਪਾ ਨੂੰ ਇਨਵਾਈਟ ਕਿਉਂ ਨਹੀਂ ਕੀਤਾ? ਸੁਰਿੰਦਰ ਨੇ ਪੁੱਛਿਆ। ਸੁਰਿੰਦਰ, ਮੈਨੂੰ ਲੱਗਿਆ ਕਿ ਅੰਕਲ ਆਂਟੀ ਨੂੰ ਇੱਥੇ ਆਉਣਾ ਵਧੀਆ ਨਹੀਂ ਲੱਗੂਗਾ। ਇਸ ਪਾਰਟੀ ਵਿੱਚ ਸ਼ਹਿਰ ਦੇ ਬਹੁਤ ਵੱਡੇ ਵੱਡੇ ਲੋਕ ਆਉਣ ਵਾਲੇ ਆ, ਇਸ ਕਰਕੇ ਮੈਂ ਉਹਨਾਂ ਨੂੰ ਕੁਝ ਨਹੀਂ ਦੱਸਿਆ ਤਾਂ ਜੋ ਉਹਨਾਂ ਨੂੰ ਸ਼ਰਮਿੰਦਗੀ ਮਹਿਸੂਸ ਨਾ ਹੋਵੇ। ਸੁਰਿੰਦਰ ਨੇ ਸੋਚਿਆ ਕਿ ਸ਼ਾਇਦ ਪਰਮਿੰਦਰ ਸਹੀ ਕਹਿ ਰਹੀ ਆ। ਉਂਝ ਵੀ ਮੰਮੀ ਪਾਪਾ ਪਹਿਲੀ ਵਾਰ ਵੀ ਇੱਥੇ ਆ ਕੇ ਪਰੇਸ਼ਾਨ ਪਰੇਸ਼ਾਨ ਹੀ ਹੋ ਗਏ ਸੀ, ਫਿਰ ਅੱਜ ਤਾਂ ਇੱਥੇ ਪਾਰਟੀ ਆ, ਇੰਨੇ ਵੱਡੇ ਵੱਡੇ ਲੋਕਾਂ ਨੂੰ ਮਿਲ ਕੇ ਬਹੁਤ ਅਲੱਗ ਮਹਿਸੂਸ ਕਰਨਗੇ। ਸ਼ਾਮ ਨੂੰ ਪਾਰਟੀ 'ਚ ਤਿਆਰ ਹੋ ਕੇ ਸੁਰਿੰਦਰ ਤੇ ਪਰਮਿੰਦਰ ਆ ਜਾਂਦੇ ਆ। ਪਰਮਿੰਦਰ ਦੇ ਪਿਤਾ ਬਲਕਾਰ ਜੀ ਸਾਰਿਆਂ ਨਾਲ ਪਰਮਿੰਦਰ ਤੇ ਸੁਰਿੰਦਰ ਨੂੰ ਮਿਲਵਾ ਰਹੇ ਆ। ਫਿਰ ਪਰਮਿੰਦਰ ਆਪਣੀਆਂ ਸਹੇਲੀਆਂ ਨਾਲ ਸੁਰਿੰਦਰ ਨੂੰ ਮਿਲਵਾਉਣ ਲਈ ਲੈ ਗਈ। ਉਦੋਂ ਹੀ ਸੁਰਿੰਦਰ ਨੂੰ ਪਰਮਿੰਦਰ ਦੀ ਮੰਮੀ ਪਰਮਜੀਤ ਜੀ ਕੁਝ ਔਰਤਾਂ ਨੂੰ ਇਹ ਕਹਿੰਦੀ ਸੁਣਾਈ ਦਿੱਤੀ, ਸ਼ਾਇਦ ਉਸਨੇ ਸੁਰਿੰਦਰ ਨੂੰ ਆਪਣੇ ਕੋਲ ਖੜੇ ਨੂੰ ਨਹੀਂ ਦੇਖਿਆ। ਇੱਕ ਔਰਤ ਨੇ ਪਰਮਿੰਦਰ ਪਰਮਜੀਤ ਜੀ ਨੂੰ ਕਿਹਾ, ਪਰਮਜੀਤ, ਆਪਣੀ ਇਕਲੌਤੀ ਧੀ ਦਾ ਵਿਆਹ ਇਦਾਂ ਹੀ ਕਰ ਦਿੱਤਾ? ਕਿਤੇ ਅਸੀਂ ਤਾਂ ਸੋਚ ਰਹੇ ਸੀ ਕੋਈ ਵੱਡੀ ਪਾਰਟੀ ਦਾ ਇਨਵੀਟੇਸ਼ਨ ਆਵੇਗਾ, ਤੇ ਕਿੱਥੇ ਇਹ ਸਭ। ਕੀ ਦੱਸਾਂ, ਪਰਮਿੰਦਰ ਨੇ ਤਾਂ ਜਿੱਦ ਹੀ ਫੜ ਲਈ, ਵਿਆਹ ਕਰੇਗੀ ਤਾਂ ਬਸ ਇਸ ਨਾਲ। ਸੁਰਿੰਦਰ ਬਾਰੇ ਕੀ ਦੱਸਾਂ। ਇਸ ਲਈ ਵਿਆਹ ਵਿੱਚ ਆਪਣੇ ਕੋਈ ਵੀ ਗੈਸਟ ਨਹੀਂ ਬੁਲਾਏ, ਕਿਉਂਕਿ ਉਹਨਾਂ ਨੂੰ ਬੁਲਾ ਕੇ ਮੈਂ ਆਪਣੀ ਇਨਸਲਟ ਨਹੀਂ ਕਰਵਾਉਣੀ ਸੀ। ਇਸ ਲਈ ਉਹਨਾਂ ਨੂੰ ਕਿਹਾ ਕਿ ਅਸੀਂ ਉਹਨਾਂ ਬਾਰੇ ਸੋਚ ਕੇ ਸਿੰਪਲ ਜਿਹਾ ਵਿਆਹ ਰੱਖਿਆ। ਇੱਦਾਂ ਦੋ ਕੰਮ ਹੋ ਗਏ, ਇੱਕ ਤਾਂ ਮੈਂ ਬੇਇੱਜ਼ਤੀ ਤੋਂ ਬਚ ਗਈ, ਦੂਜਾ ਉਹਨਾਂ ਦਾ ਦਿਲ ਵੀ ਰੱਖ ਲਿਆ, ਕਿਉਂਕਿ ਸਾਡੇ ਸਟੈਂਡਰਡ ਦੇ ਹਿਸਾਬ ਨਾਲ ਵਿਆਹ ਕਰਨ ਬਾਰੇ ਸੋਚ ਕੇ ਉਹਨਾਂ ਨੂੰ ਹਾਰਟ ਅਟੈਕ ਹੀ ਆ ਜਾਂਦਾ। ਇਹ ਕਹਿ ਕੇ ਉੱਥੇ ਸਾਰੇ ਹੱਸਣ ਲੱਗੇ। ਸੁਰਿੰਦਰ ਨੂੰ ਇਸ ਗੱਲ ਦਾ ਬਹੁਤ ਬੁਰਾ ਤਾਂ ਲੱਗਿਆ, ਪਰ ਉਸਨੇ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ।
ਉਸ ਦੇ ਬਾਅਦ ਪਾਰਟੀ ਖਤਮ ਹੋ ਜਾਂਦੀ ਆ ਤੇ ਅਗਲੇ ਦਿਨ ਸੁਰਿੰਦਰ ਤੇ ਪਰਮਿੰਦਰ ਆਪਣੇ ਘਰ ਆ ਜਾਂਦੇ ਆ। ਪਰਮਿੰਦਰ ਇੱਕ ਗਰੀਬ ਪਰਿਵਾਰ ਵਿੱਚ ਆ ਤਾਂ ਗਈ, ਪਰ ਉਹ ਆਪਣੀਆਂ ਆਦਤਾਂ ਨੂੰ ਭੁਲਾ ਨਹੀਂ ਸਕੀ। ਉਹ ਸਵੇਰੇ ਬਹੁਤ ਦੇਰ ਤੱਕ ਸੌਂਦੀ ਰਹਿੰਦੀ। ਨਾ ਤਾਂ ਉਹਨੂੰ ਸੁਰਿੰਦਰ ਦੇ ਆਫਿਸ ਜਾਣ ਤੇ ਕੋਈ ਮਤਲਬ ਸੀ ਤੇ ਨਾ ਹੀ ਘਰ ਦੇ ਕੋਈ ਕੰਮ ਨਾਲ। ਉਹ ਤਾਂ ਬਸ ਬਲਵਿੰਦਰ ਜੀ ਨੂੰ ਆਪਣੇ ਆਰਡਰ ਦਿੰਦੀ ਰਹਿੰਦੀ, ਜਿੱਦਾਂ ਉਹ ਉਸ ਦੀ ਸੱਸ ਨਹੀਂ ਨੌਕਰਾਣੀ ਹੋਵੇ। ਭਜਨ ਜੀ ਤਾਂ ਕਈ ਵਾਰ ਕਹਿੰਦੇ ਸੀ ਕਿ ਉਸ ਨੂੰ ਵੀ ਜ਼ਿੰਮੇਵਾਰੀਆਂ ਨਿਭਾਉਣ ਦਵੋ, ਪਰ ਬਲਵਿੰਦਰ ਜੀ ਕਹਿੰਦੇ ਕਿ ਹੁਣੇ ਹੁਣੇ ਤਾਂ ਆਈ ਆ, ਥੋੜ੍ਹਾ ਜਿਹਾ ਇਸ ਮਾਹੌਲ 'ਚ ਢਲ ਜਾਵੇ, ਫਿਰ ਉਹ ਖੁਦ ਹੀ ਕਰ ਲਿਆ ਕਰੇਗੀ ਸਭ ਕੁਝ। ਪਰ ਉਹ ਦਿਨ ਸ਼ਾਇਦ ਹੀ ਕਦੇ ਆਉਣ ਵਾਲੇ ਸੀ। ਬਲਵਿੰਦਰ ਜੀ ਪਰਮਿੰਦਰ ਬਾਰੇ ਸੋਚ ਕੇ ਸਾਰਾ ਦਿਨ ਕੰਮ ਕਰਦੀ ਆ ਤੇ ਦੂਜੇ ਪਾਸੇ ਪਰਮਿੰਦਰ ਆਪਣਾ ਅਧਿਕਾਰ ਸਮਝ ਕੇ ਬਸ ਸਾਰਾ ਦਿਨ ਜਾਂ ਤਾਂ ਘੁੰਮਦੀ ਰਹਿੰਦੀ ਆ ਜਾਂ ਆਪਣੇ ਮੋਬਾਈਲ ਤੇ ਬੈਠੀ ਰਹਿੰਦੀ ਆ। ਉਸ ਨੂੰ ਜਦੋਂ ਵੀ ਕਦੇ ਬਾਹਰ ਜਾਣਾ ਹੁੰਦਾ ਤਾਂ ਉਹ ਆਪਣੇ ਡਰਾਈਵਰ ਨੂੰ ਬੁਲਾਉਂਦੀ ਆ ਤੇ ਬਿਨਾਂ ਕਿਸੇ ਨੂੰ ਦੱਸੇ ਚਲੀ ਜਾਂਦੀ ਆ। ਬਲਵਿੰਦਰ ਜੀ ਬੋਲਣਾ ਤਾਂ ਬਹੁਤ ਕੁਝ ਚਾਹੁੰਦੀ ਸੀ, ਪਰ ਨਾ ਜਾਣੇ ਕਿਉਂ ਉਹ ਕੁਝ ਵੀ ਕਹਿ ਨਹੀਂ ਪਾਉਂਦੀ ਸੀ। ਇੱਕ ਦਿਨ ਭਜਨ ਜੀ ਕਾਫੀ ਬਿਮਾਰ ਪੈ ਗਏ। ਉਹ ਬਿਸਤਰੇ ਤੋਂ ਉੱਠ ਵੀ ਨਹੀਂ ਪਾਉਂਦੇ। ਉਹਨਾਂ ਨੂੰ ਵਾਸ਼ਰੂਮ ਕਰਾਉਣ ਵੀ ਫੜ ਕੇ ਲਿਜਾਣਾ ਪੈਂਦਾ ਸੀ। ਕਦੇ ਬਲਵਿੰਦਰ ਜੀ ਉਹਨਾਂ ਦੇ ਸਿਰ ਤੇ ਪਾਣੀ ਦੀ ਪੱਟੀ ਕਰਦੀ ਤੇ ਕਦੇ ਉਹਨਾਂ ਨੂੰ ਦਵਾਈ ਦਿੰਦੀ। ਸਾਰਾ ਦਿਨ ਉਹਨਾਂ ਦੀ ਸੇਵਾ 'ਚ ਲੰਘ ਗਿਆ। ਇਸ ਲਈ ਉਹਨਾਂ ਨੂੰ ਰਸੋਈ 'ਚ ਜਾਣ ਦਾ ਬਿਲਕੁਲ ਵੀ ਸਮਾਂ ਨਾ ਮਿਲਿਆ। ਉਹਨਾਂ ਨੂੰ ਪਤਾ ਸੀ ਜੇਕਰ ਉਹ ਖਾਣਾ ਨਾ ਬਣਾਵੇਗੀ ਤਾਂ ਪਰਮਿੰਦਰ ਵੀ ਕੁਝ ਨਹੀਂ ਕਰੇਗੀ, ਤੇ ਇਦਾਂ ਹੀ ਹੋਇਆ। ਬਲਵਿੰਦਰ ਜੀ ਜਦੋਂ ਰਸੋਈ 'ਚ ਗਈ ਤਾਂ ਵੇਖਿਆ ਰਾਤ ਦੇ ਭਾਂਡੇ ਵੀ ਉਹ ਅਜੇ ਵੀ ਇਦਾਂ ਹੀ ਪਏ ਸੀ। ਪਰਮਿੰਦਰ ਸਵੇਰ ਤੋਂ ਇੱਕ ਵਾਰ ਵੀ ਇਹ ਪੁੱਛਣ ਨਹੀਂ ਆਈ ਕਿ ਅੱਜ ਨਾਸ਼ਤਾ ਕਿਉਂ ਨਹੀਂ ਬਣਾਇਆ ਜਾਂ ਬਲਵਿੰਦਰ ਜੀ ਆਪਣੇ ਕਮਰੇ 'ਚੋਂ ਬਾਹਰ ਕਿਉਂ ਨਹੀਂ ਆਈ। ਉਹ ਤਾਂ ਜਿੱਦਾਂ ਹੋਟਲ 'ਚ ਰਹਿ ਰਹੀ ਹੋਵੇ। ਤਾਂ ਬਲਵਿੰਦਰ ਜੀ ਰਸੋਈ 'ਚੋਂ ਨਿਕਲ ਕੇ ਪਰਮਿੰਦਰ ਕੋਲ ਗਈ ਤਾਂ ਉਹ ਫੋਨ ਤੇ ਕਿਸੇ ਨਾਲ ਗੱਲ ਕਰ ਰਹੀ ਸੀ। ਬਲਵਿੰਦਰ ਜੀ ਨੂੰ ਵੇਖਦੇ ਹੀ ਉਸਨੇ ਫੋਨ ਕੱਟ ਦਿੱਤਾ ਤੇ ਪੁੱਛਿਆ, ਕੀ ਹੋਇਆ ਆਂਟੀ, ਕੋਈ ਕੰਮ ਸੀ? ਬਲਵਿੰਦਰ ਜੀ ਕਹਿਣ ਲੱਗੀ, ਘਰ ਪਰਿਵਾਰ ਹੈ ਤਾਂ ਕੰਮ ਤਾਂ ਹੋਵੇਗਾ ਹੀ ਨਾ। ਤੂੰ ਨਾਸ਼ਤਾ ਕੀਤਾ? ਆਂਟੀ ਮੈਂ ਫਲ ਫਰੂਟ ਖਾ ਲਏ, ਪਰਮਿੰਦਰ ਨੇ ਕਿਹਾ। ਬਲਵਿੰਦਰ ਜੀ ਨੇ ਪੁੱਛਿਆ, ਤੂੰ ਫਰੂਟ ਕੱਟਣ ਤੇ ਧੋਣ ਲਈ ਰਸੋਈ 'ਚ ਗਈ ਤਾਂ ਹੋਵੇਂਗੀ? ਕਹਿਣ ਲੱਗੀ, ਹਾਂ ਆਂਟੀ, ਪਰ ਕਿਉਂ? ਬਲਵਿੰਦਰ ਕਹਿਣ ਲੱਗੀ ਕਿ ਤੂੰ ਦੇਖਿਆ ਕਿ ਅੱਜ ਮੈਂ ਰਸੋਈ ਵਿੱਚ ਕੋਈ ਖਾਣਾ ਨਹੀਂ ਬਣਾ ਰਹੀ, ਰਾਤ ਦੇ ਭਾਂਡੇ ਵੀ ਇਦਾਂ ਹੀ ਪਏ ਨੇ।
ਤਾਂ ਤੈਨੂੰ ਇਹ ਨਹੀਂ ਲੱਗਿਆ ਕਿ ਕੀ ਗੱਲ ਆ, ਪਤਾ ਕਰਾਂ ਆਖਿਰਕਾਰ ਨੂੰਹ ਆ ਇਸ ਘਰ ਦੀ, ਬਲਵਿੰਦਰ ਜੀ ਨੇ ਕਿਹਾ। ਬਲਵਿੰਦਰ ਜੀ ਦੇ ਇੰਨਾ ਕਹਿੰਦਿਆਂ ਹੀ ਪਰਮਿੰਦਰ ਭੜਕ ਗਈ ਤੇ ਕਹਿੰਦੀ ਆ ਕਿ ਕੀ ਕਿਹਾ ਆਂਟੀ ਤੁਸੀਂ? ਕੁਝ ਵੀ ਕਹਿਣ ਤੋਂ ਪਹਿਲਾਂ ਇੱਕ ਵਾਰ ਤਾਂ ਸੋਚ ਲਵੋ। ਅੱਜ ਤੱਕ ਮੈਂ ਇੱਕ ਗਲਾਸ ਪਾਣੀ ਤੱਕ ਲੈ ਕੇ ਨਹੀਂ ਪੀਤਾ, ਤੁਸੀਂ ਮੈਨੂੰ ਖਾਣਾ ਬਣਾਉਣ ਤੇ ਬਰਤਨ ਧੋਣ ਲਈ ਕਹਿ ਰਹੇ ਹੋ। ਤੁਸੀਂ ਤਾਂ ਸ਼ੁਕਰ ਮਨਾਓ ਮੇਰਾ ਕਿ ਮੈਂ ਤੁਹਾਡੇ ਇਸ ਘਰ ਵਿੱਚ ਰਹਿ ਰਹੀ ਹਾਂ, ਨਹੀਂ ਤਾਂ ਇਸ ਗਰੀਬ ਖਾਨੇ ਵਿੱਚ ਕੌਣ ਰਵੇ। ਸਿਰਫ ਸੁਰਿੰਦਰ ਦੀ ਖੁਸ਼ੀ ਦੇ ਲਈ ਮੈਂ ਇੱਥੇ ਹਾਂ, ਕਿਉਂਕਿ ਕਿੱਥੇ ਮੈਨੂੰ ਤੁਹਾਨੂੰ ਪੁੱਛਣਾ ਚਾਹੀਦਾ ਕਿ ਅੱਜ ਦਾ ਖਾਣਾ ਕਦੋਂ ਬਣੇਗਾ, ਤੇ ਉਲਟਾ ਤੁਸੀਂ ਹੀ ਮੇਰੇ ਤੇ ਰੋਬ ਮਾਰ ਰਹੇ ਹੋ। ਆ ਜਾਣ ਦਿਓ ਸੁਰਿੰਦਰ ਨੂੰ, ਸਵੇਰ ਦੇ ਸਿਰਫ ਫਲ ਫਰੂਟ ਖਾ ਕੇ ਬੈਠੀ ਹਾਂ, ਹੁਣ ਕੀ ਖਾਵਾਂਗੀ? ਇਹ ਕਹਿ ਕੇ ਪਰਮਿੰਦਰ ਤੁਰੰਤ ਸੁਰਿੰਦਰ ਨੂੰ ਫੋਨ ਕਰਦੀ ਆ ਤੇ ਕਹਿੰਦੀ ਆ, ਤੈਨੂੰ ਪਤਾ ਅੱਜ ਸਵੇਰ ਦੀ ਮੈਂ ਭੁੱਖੀ ਆ, ਕਿਉਂਕਿ ਆਂਟੀ ਨੇ ਖਾਣਾ ਨਹੀਂ ਬਣਾਇਆ, ਤੇ ਤੈਨੂੰ ਤਾਂ ਪਤਾ ਹੀ ਆ ਕਿ ਬਾਹਰ ਦਾ ਖਾਣਾ ਮੈਨੂੰ ਸੂਟ ਨਹੀਂ ਕਰਦਾ, ਇਸ ਲਈ ਮੈਂ ਆਪਣੇ ਪਾਪਾ ਕੋਲ ਚੱਲੀ ਆ, ਸ਼ਾਮ ਨੂੰ ਉੱਥੇ ਹੀ ਆ ਜਾਵੀਂ। ਬਲਵਿੰਦਰ ਜੀ ਬਸ ਹੈਰਾਨ ਹੋ ਕੇ ਪਰਮਿੰਦਰ ਦੀਆਂ ਗੱਲਾਂ ਸੁਣਦੀ ਰਹੀ। ਸਹੁਰੇ ਦੀ ਤਬੀਅਤ ਖਰਾਬ ਆ ਇਹ ਪੁੱਛਣਾ ਤਾਂ ਦੂਰ, ਉਲਟਾ ਸਾਰਾ ਇਲਜ਼ਾਮ ਮੇਰੇ ਤੇ ਹੀ ਲਾ ਕੇ ਆਪਣਾ ਪੱਲਾ ਝਾੜ ਲਿਆ, ਇਹ ਤਾਂ ਹੋਣਾ ਹੀ ਸੀ। ਫਿਰ ਬਲਵਿੰਦਰ ਜੀ ਉੱਥੋਂ ਚਲੀ ਗਈ ਤੇ ਸੋਚਿਆ ਕਿ ਸ਼ਾਮ ਨੂੰ ਸੁਰਿੰਦਰ ਨਾਲ ਇਸ ਬਾਰੇ ਗੱਲ ਕਰੇਗੀ। ਸ਼ਾਮ ਨੂੰ ਜਦੋਂ ਸੁਰਿੰਦਰ ਆਉਂਦਾ ਤਾਂ ਬਿਨਾਂ ਕਿਸੇ ਨੂੰ ਕੁਝ ਕਹੇ ਆਪਣੇ ਕਮਰੇ ਚਲਾ ਜਾਂਦਾ ਤੇ ਅਲਮਾਰੀ ਵਿੱਚੋਂ ਕੱਪੜੇ ਕੱਢ ਕੇ ਬਦਲਣ ਲੱਗਦਾ। ਕਿਤੇ ਜਾ ਰਿਹਾ ਪੁੱਤ? ਮੈਂ ਇੱਕ ਗੱਲ ਕਰਨੀ ਸੀ, ਤੇਰੇ ਪਾਪਾ ਦੀ ਤਬੀਅਤ। ਗੱਲ ਖਤਮ ਹੋਣ ਤੋਂ ਪਹਿਲਾਂ ਹੀ ਉਹ ਬੋਲ ਪੈਂਦਾ ਕਿ ਬਸ ਕਰੋ ਮੰਮੀ, ਤੁਹਾਨੂੰ ਤਾਂ ਪਹਿਲਾਂ ਤੋਂ ਹੀ ਪਸੰਦ ਨਹੀਂ ਸੀ ਪਰਮਿੰਦਰ, ਹੁਣ ਉਸ ਨੂੰ ਪਰੇਸ਼ਾਨ ਕਰਨ ਲਈ ਨਵਾਂ ਤਰੀਕਾ ਕੱਢਿਆ ਤੁਸੀਂ। ਸਵੇਰ ਦਾ ਉਸ ਨੂੰ ਖਾਣਾ ਨਹੀਂ ਦਿੱਤਾ, ਕਿੰਨੇ ਲਾਡਾਂ ਨਾਲ ਪਲੀ ਆ ਉਹ। ਤੁਹਾਨੂੰ ਪਤਾ ਵੀ ਆ ਕਿ ਸਾਡੇ ਪੂਰੇ ਘਰ ਜਿੱਡਾ ਵੱਡਾ ਉਹਨਾਂ ਦਾ ਇਕੱਲੀ ਦਾ ਕਮਰਾ ਹੀ ਆ, ਫਿਰ ਵੀ ਉਹ ਇੱਥੇ ਸਿਰਫ ਮੇਰੇ ਲਈ ਐਡਜਸਟ ਕਰ ਰਹੀ ਆ। ਪਰ ਤੁਹਾਨੂੰ ਪਤਾ ਨਹੀਂ ਕੀ ਪਰੇਸ਼ਾਨੀ ਆ ਉਸਦੇ ਅਮੀਰ ਹੋਣ ਨਾਲ। ਤੁਸੀਂ ਖੁਦ ਕਦੇ ਅਮੀਰੀ ਦੇਖੀ ਨਹੀਂ, ਇਸ ਲਈ ਸ਼ਾਇਦ ਅਮੀਰ ਲੋਕਾਂ ਤੋਂ ਜਲਨ ਹੁੰਦੀ ਹੋਵੇਗੀ। ਵਾਹ ਪੁੱਤ, ਅੱਜ ਅਮੀਰ ਪਤਨੀ ਕੀ ਮਿਲ ਗਈ, ਜ਼ਹਿਰ ਉਗਲ ਰਿਹਾ। ਇੱਕ ਵਾਰ ਵੀ ਮੇਰੀ ਗੱਲ ਸੁਣੀ? ਤੇਰੇ ਪਾਪਾ ਸਵੇਰ ਦੇ ਬੁਖਾਰ ਨਾਲ ਤੜਫ ਰਹੇ ਆ, ਇਸ ਲਈ ਅੱਜ ਮੈਂ ਰਸੋਈ 'ਚ ਨਹੀਂ ਜਾ ਸਕੀ। ਪਰ ਤੁਹਾਨੂੰ ਇਹਨਾਂ ਸਭ ਗੱਲਾਂ ਨਾਲ ਕੀ ਫਰਕ ਪੈਂਦਾ? ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਤੇਰੀ ਪਤਨੀ ਅੱਜ ਭੁੱਖੀ ਆ, ਬਲਵਿੰਦਰ ਜੀ ਨੇ ਕਿਹਾ। ਤਾਂ ਸੁਰਿੰਦਰ ਪਾਪਾ ਦੀ ਤਬੀਅਤ ਦਾ ਸੁਣ ਕੇ ਵੀ ਪਰਮਿੰਦਰ ਕੋਲ ਚਲਾ ਗਿਆ। ਫਿਰ ਰਾਤ ਨੂੰ ਸੁਰਿੰਦਰ ਤੇ ਪਰਮਿੰਦਰ ਘਰ ਆਉਂਦੇ ਆ ਤੇ ਸਿੱਧਾ ਆਪਣੇ ਕਮਰੇ ਚਲੇ ਜਾਂਦੇ ਆ। ਦੂਜੇ ਪਾਸੇ ਬਲਵਿੰਦਰ ਜੀ ਵੀ ਖਿਚੜੀ ਬਣਾ ਕੇ ਖਾਂਦੀ ਆ। ਸੁਰਿੰਦਰ ਘਰ ਆ ਕੇ ਵੀ ਆਪਣੇ ਮੰਮੀ ਪਾਪਾ ਦੀ ਕੋਈ ਸਾਰ ਨਹੀਂ ਲੈਂਦਾ।
ਤਾਂ ਬਲਵਿੰਦਰ ਜੀ ਵੀ ਉਹਨਾਂ ਤੋਂ ਕੁਝ ਨਹੀਂ ਪੁੱਛਦੀ। ਅਗਲੀ ਸਵੇਰ ਬਲਵਿੰਦਰ ਜੀ ਰਸੋਈ 'ਚ ਹਲਦੀ ਵਾਲਾ ਦੁੱਧ ਬਣਾ ਰਹੀ ਸੀ ਭਜਨ ਜੀ ਦੇ ਲਈ, ਤਾਂ ਸੁਰਿੰਦਰ ਖੁਦ ਹੀ ਆਪਣੀ ਤੇ ਪਰਮਿੰਦਰ ਦੇ ਲਈ ਚਾਹ ਬਣਾਉਣ ਲੱਗਦਾ। ਜਿਸ ਬੇਟੇ ਨੇ ਕਦੇ ਪਾਣੀ ਗਰਮ ਕਰਕੇ ਖੁਦ ਨਹੀਂ ਪੀਤਾ, ਉਹ ਅੱਜ ਆਪਣੀ ਪਤਨੀ ਲਈ ਚਾਹ ਬਣਾ ਰਿਹਾ ਸੀ। ਬਲਵਿੰਦਰ ਜੀ ਨੇ ਸੋਚਿਆ ਤੇ ਕਿਹਾ, ਕੁਝ ਨਹੀਂ, ਕਿਉਂਕਿ ਉਹ ਜਾਣਦੀ ਸੀ ਕਿ ਉਹ ਕੁਝ ਕਹੇਗੀ ਤਾਂ ਬਹਿਸ ਹੋਵੇਗੀ। ਥੋੜ੍ਹੀ ਦੇਰ ਬਾਅਦ ਪਰਮਿੰਦਰ ਵੀ ਰਸੋਈ 'ਚ ਆ ਗਈ ਤੇ ਬਲਵਿੰਦਰ ਜੀ ਨੂੰ ਕਹਿਣ ਲੱਗੀ, ਆਂਟੀ ਅੱਜ ਨਾਸ਼ਤੇ 'ਚ ਪੋਹਾ ਬਣਾ ਦਿਓ, ਕੱਲ੍ਹ ਦੀ ਤਰ੍ਹਾਂ ਕੰਮ ਟਾਲਣ ਦੇ ਬਹਾਨੇ ਨਹੀਂ ਚਾਹੀਦੇ ਮੈਨੂੰ। ਸੁਰਿੰਦਰ ਵੀ ਇਹ ਸਭ ਦੇਖਦਾ ਰਿਹਾ, ਪਰ ਪਰਮਿੰਦਰ ਨੂੰ ਬਦਤਮੀਜ਼ੀ ਕਰਨ ਲਈ ਬੋਲਣ ਦੀ ਜਗ੍ਹਾ ਉਹ ਇੱਦਾਂ ਬਲਵਿੰਦਰ ਜੀ ਨੂੰ ਕਹਿੰਦਾ ਹੈ ਕਿ ਮੰਮੀ, ਕੱਲ੍ਹ ਬਹੁਤ ਮੁਸ਼ਕਲ ਨਾਲ ਮੈਂ ਇਹਨੂੰ ਮਨਾ ਕੇ ਇੱਥੇ ਲਿਆਂਦਾ ਆ, ਦੁਬਾਰਾ ਨਾਰਾਜ਼ ਨਾ ਕਰਿਓ, ਜੋ ਕਹਿ ਰਹੀ ਆ ਉੱਦਾਂ ਹੀ ਕਰਿਓ। ਅੱਜ ਤੱਕ ਸਾਡੇ ਕਿਸੇ ਵੀ ਘਰ ਵਿੱਚ ਇੰਨੀ ਅਮੀਰ ਕੁੜੀ ਵਿਆਹ ਕੇ ਨਹੀਂ ਆਈ, ਤੁਹਾਨੂੰ ਤਾਂ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਇਹ ਤਾਂ ਸਾਰਾ ਦਿਨ ਦਾ ਘਰ 'ਚ ਵਿਹਲੀ ਬੈਠੀ ਰਹਿੰਦੀ ਆ। ਇੰਨੇ ਦਿਨਾਂ ਤੱਕ ਤਾਂ ਤੁਸੀਂ ਹੀ ਸਾਡਾ ਖਾਣਾ ਬਣਾਉਂਦੇ ਸੀ, ਫਿਰ ਅੱਜ ਇੱਕ ਹੋਰ ਦਾ ਖਾਣਾ ਬਣਾਉਣ ਵਿੱਚ ਕੀ ਦਿੱਕਤ ਆ? ਬਲਵਿੰਦਰ ਜੀ ਕਹਿਣਾ ਤਾਂ ਬਹੁਤ ਕੁਝ ਚਾਹੁੰਦੀ ਸੀ, ਪਰ ਨਾ ਜਾਣੇ ਉਸ ਨੂੰ ਕੁਝ ਕਹਿਣ ਦਾ ਮਨ ਹੀ ਨਹੀਂ ਕੀਤਾ। ਉਸੇ ਦਿਨ ਸ਼ਾਮ ਨੂੰ ਭਜਨ ਜੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਤਾਂ ਬਲਵਿੰਦਰ ਜੀ ਨੇ ਸੁਰਿੰਦਰ ਨੂੰ ਦੱਸਿਆ ਕਿ ਪਾਪਾ ਨੂੰ ਲੈ ਕੇ ਡਾਕਟਰ ਦੇ ਕੋਲ ਚੱਲ। ਪਰ ਸੁਰਿੰਦਰ ਉਸ ਸਮੇਂ ਪਰਮਿੰਦਰ ਦੇ ਮਾਤਾ-ਪਿਤਾ ਦੇ ਨਾਲ ਵੀਡੀਓ ਕਾਲ 'ਚ ਲੱਗਿਆ ਸੀ। ਬਲਵਿੰਦਰ ਜੀ ਦੇ ਇੱਦਾਂ ਕਹਿੰਦੇ ਸੁਰਿੰਦਰ ਬੋਲ ਪੈਂਦਾ ਕਿ ਹਮੇਸ਼ਾ ਇੰਨੀ ਜਲਦੀ ਵਿੱਚ ਰਹਿੰਦੀ ਹੋ, ਜਿੱਦਾਂ ਪਤਾ ਨਹੀਂ ਕਰੋੜਾਂ ਦੀ ਸੰਪਤੀ ਭੱਜੀ ਜਾ ਰਹੀ ਹੋਵੇ। ਪੁੱਤ, ਤੇਰੇ ਪਾਪਾ ਨੂੰ ਡਾਕਟਰ ਦੇ ਲੈ ਕੇ ਚੱਲ, ਬੁਖਾਰ ਘਟਣ ਦੀ ਬਜਾਏ ਵੱਧ ਰਿਹਾ, ਕਾਫੀ ਕਮਜ਼ੋਰ ਵੀ ਹੋ ਗਏ ਆ, ਬੁਖਾਰ ਵੀ ਦਵਾਈ ਵੀ ਕੋਈ ਅਸਰ ਨਹੀਂ ਕਰ ਰਹੀ। ਤਾਂ ਬਲਵਿੰਦਰ ਜੀ ਨੇ ਕਿਹਾ, ਮੰਮੀ ਅਜੇ ਤਾਂ ਅਸੀਂ ਪਰਮਿੰਦਰ ਦੀ ਮੰਮੀ ਪਾਪਾ ਦੀ ਐਨੀਵਰਸਰੀ ਵਿੱਚ ਜਾ ਰਹੇ ਹਾਂ, ਆਉਂਦੇ ਸਮੇਂ ਮੈਡੀਕਲ ਤੋਂ ਦਵਾਈ ਲੈ ਆਵਾਂਗੇ, ਸੁਰਿੰਦਰ ਨੇ ਕਿਹਾ। ਤਾਂ ਸੁਰਿੰਦਰ ਦੇ ਇੱਦਾਂ ਕਹਿਣ ਤੇ ਹੀ ਬਲਵਿੰਦਰ ਜੀ ਉਹਨੂੰ ਇੱਕ ਥੱਪੜ ਮਾਰਦੀ ਆ ਤੇ ਬਿਨਾਂ ਕੁਝ ਕਹੇ ਆਟੋ ਬੁਲਾਉਣ ਚਲੀ ਜਾਂਦੀ ਆ। ਜਦੋਂ ਆਟੋ ਲੈ ਕੇ ਘਰ ਆਉਂਦੀ ਆ ਤਾਂ ਦੇਖਦੀ ਆ ਕਿ ਪਰਮਿੰਦਰ ਦਾ ਡਰਾਈਵਰ ਉਹਨਾਂ ਦੇ ਘਰ ਦੇ ਬਾਹਰ ਖੜਾ ਹੁੰਦਾ। ਸੁਰਿੰਦਰ ਤੇ ਪਰਮਿੰਦਰ ਉਸ ਵਿੱਚ ਬੈਠਣ ਲਈ ਤਿਆਰ ਸੀ। ਸੁਰਿੰਦਰ ਫਿਰ ਕਹਿੰਦਾ, ਮੰਮੀ ਸੱਚ ਕਹਿੰਦੀ ਸੀ ਪਰਮਿੰਦਰ, ਇੱਥੇ ਮੇਰੀ ਕੋਈ ਕਦਰ ਨਹੀਂ, ਤੁਹਾਨੂੰ ਗਰੀਬੀ ਵਿੱਚ ਜੀਣ ਦੀ ਆਦਤ ਪੈ ਜੂਗੀ, ਪਰ ਰੱਬ ਨੇ ਮੇਰੀ ਕਿਸਮਤ ਅਲੱਗ ਲਿਖੀ, ਇਸ ਲਈ ਹੁਣ ਮੈਂ ਪਰਮਿੰਦਰ ਦੇ ਘਰ ਹੀ ਰਵਾਂਗਾ। ਇਹ ਕਹਿ ਕੇ ਸੁਰਿੰਦਰ ਤੇ ਪਰਮਿੰਦਰ ਚਲੇ ਜਾਂਦੇ ਆ। ਦੂਜੇ ਪਾਸੇ ਸੁਰਿੰਦਰ ਆਪਣੀ ਅਮੀਰੀ ਵਾਲੀ ਜ਼ਿੰਦਗੀ ਵਿੱਚ ਵਿਅਸਤ ਹੋ ਗਿਆ ਸੀ ਤੇ ਬਲਵਿੰਦਰ ਜੀ ਤੇ ਭਜਨ ਜੀ ਆਪਣੀ ਜ਼ਿੰਦਗੀ 'ਚ। ਫਿਰ ਦੋ ਸਾਲ ਬਾਅਦ ਇੱਕ ਵੱਡੀ ਜਿਹੀ ਪਾਰਟੀ ਚੱਲ ਰਹੀ ਆ ਤੇ ਉਦੋਂ ਹੀ ਸੁਰਿੰਦਰ ਨੂੰ ਪਰਮਿੰਦਰ ਦੇ ਪਾਪਾ ਕਹਿੰਦੇ ਆ, ਸੁਰਿੰਦਰ, ਮਹਿਮਾਨਾਂ ਦਾ ਵਧੀਆ ਖਿਆਲ ਰੱਖੀਂ ਤੇ ਥੋੜ੍ਹੀ ਦੇਰ ਵਿੱਚ ਸਾਡੇ ਨਵੇਂ ਕਲਾਇੰਟ ਆ ਰਹੇ ਆ, ਉਹਨਾਂ ਲਈ ਇਹ ਪਾਰਟੀ ਆ। ਜੇਕਰ ਉਹ ਖੁਸ਼ ਹੋ ਗਏ ਤਾਂ ਅਸੀਂ ਸੜਕ ਤੋਂ ਅਰਸ਼ ਤੇ ਚਲੇ ਜਾਵਾਂਗੇ। ਉਹਨਾਂ ਦੇ ਸਵਾਗਤ ਵਿੱਚ ਕੋਈ ਕਮੀ ਨਾ ਆਵੇ, ਯਾਦ ਰੱਖੀਂ, ਨਹੀਂ ਤਾਂ ਸਭ ਤੋਂ ਪਹਿਲਾਂ ਤੈਨੂੰ ਆਪਣੇ ਘਰ ਤੋਂ ਬੇਦਖਲ ਕਰ ਦੇਵਾਂਗਾ। ਸੁਰਿੰਦਰ ਸਿਰ ਨੀਚੇ ਕਰਕੇ ਚਲਾ ਗਿਆ। ਥੋੜ੍ਹੀ ਦੇਰ ਬਾਅਦ ਕੁਝ ਲੋਕ ਆਉਂਦੇ ਆ ਤਾਂ ਬਲਕਾਰ ਜੀ ਸੁਰਿੰਦਰ ਨੂੰ ਕਹਿੰਦੇ ਆ, ਸੁਰਿੰਦਰ, ਲੱਗਦਾ ਉਹ ਲੋਕ ਆ ਗਏ, ਆਓ ਜਲਦੀ ਗੇਟ ਤੇ ਉਹਨਾਂ ਦਾ ਸਵਾਗਤ ਕਰਨ। ਇੱਥੇ ਖੜਾ ਕੀ ਕਰ ਰਿਹਾ ਨਲਾਇਕ? ਬਲਕਾਰ ਜੀ ਗੱਲ-ਗੱਲ ਤੇ ਸੁਰਿੰਦਰ ਨੂੰ ਏਦਾਂ ਹੀ ਜਲੀਲ ਕਰ ਰਹੇ ਸੀ। ਉਦੋਂ ਹੀ ਇੱਕ ਵਿਅਕਤੀ ਆ ਕੇ ਕਹਿੰਦਾ ਕਿ ਮਿਸਟਰ ਬਲਕਾਰ, ਸਾਡੇ ਸਰ ਅੱਧਾ ਘੰਟਾ ਲੇਟ ਆ, ਅਸੀਂ ਇੱਥੋਂ ਦਾ ਅਰੇਂਜਮੈਂਟ ਦੇਖਣ ਆਏ ਆ, ਕਿਉਂਕਿ ਉਹਨਾਂ ਦੀ ਹਰ ਇੱਕ ਚੀਜ਼ ਸਾਨੂੰ ਪਹਿਲਾਂ ਚੈੱਕ ਕਰਨੀ ਹੁੰਦੀ ਆ, ਕਿਉਂਕਿ ਦੁਸ਼ਮਣਾਂ ਦੀ ਕੋਈ ਕਮੀ ਨਹੀਂ ਸਾਡੇ ਸਰ ਦੇ ਲਈ। ਬਲਕਾਰ ਜੀ ਕਹਿੰਦੇ ਆ ਕਿ ਇੱਦਾਂ ਦੀ ਕੋਈ ਗੱਲ ਨਹੀਂ, ਸਾਡੀ ਸਿਕਿਉਰਿਟੀ ਇੱਥੇ ਮੌਜੂਦ ਆ, ਫਿਰ ਵੀ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਤਾਂ ਚੈੱਕ ਕਰ ਸਕਦੇ ਹੋ। ਲਗਭਗ ਅੱਧੇ ਘੰਟੇ ਬਾਅਦ ਇੱਕ ਬਹੁਤ ਵੱਡੀ ਗੱਡੀ ਆ ਕੇ ਬਲਕਾਰ ਜੀ ਦੇ ਦਰਵਾਜ਼ੇ ਤੇ ਰੁਕਦੀ ਆ ਤਾਂ ਬਲਕਾਰ ਜੀ ਤੇ ਸੁਰਿੰਦਰ ਉਹਨਾਂ ਦਾ ਸਵਾਗਤ ਕਰਨ ਲਈ ਖੁਦ ਜਾਂਦੇ ਆ। ਉਦੋਂ ਹੀ ਅੰਦਰੋਂ ਇੱਕ ਅਮੀਰ ਬਿਜ਼ਨਸਮੈਨ ਨੂੰ ਨਿਕਲਦੇ ਹੋਏ ਵੇਖਦੇ ਆ ਤਾਂ ਉਹਨਾਂ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੁੰਦਾ, ਕਿਉਂਕਿ ਉਹ ਕੋਈ ਹੋਰ ਨਹੀਂ ਸਗੋਂ ਸੁਰਿੰਦਰ ਦੇ ਪਿਤਾ ਭਜਨ ਜੀ ਸੀ। ਪਾਪਾ ਤੁਸੀਂ? ਸੁਰਿੰਦਰ ਨੇ ਕਿਹਾ। ਲੱਗਦਾ ਹੈ ਤੇਰੇ ਪਾਪਾ ਨੂੰ ਇੱਕ ਵਧੀਆ ਜਗ੍ਹਾ ਨੌਕਰੀ ਮਿਲ ਗਈ ਆ। ਵਧੀਆ ਹੋਇਆ ਭਜਨ ਜੀ, ਤੁਸੀਂ ਇੱਕ ਅਜਿਹੀ ਜਗ੍ਹਾ ਨੌਕਰੀ ਕਰਕੇ ਸਾਡੇ ਸਟੇਟਸ ਨਾਲ ਮੇਲ ਖਾਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਅਫਸੋਸ ਫਿਰ ਵੀ ਸਾਡੇ ਸਟੈਂਡਰਡ ਤੋਂ ਅਜੇ ਬਹੁਤ ਦੂਰ ਹੋ। ਤੁਹਾਨੂੰ ਦੇਖ ਕੇ ਮੈਂ ਸਭ ਕੁਝ ਹੀ ਭੁੱਲ ਗਿਆ। ਵੈਸੇ ਤੁਹਾਡੇ ਸਰ ਕਿੱਥੇ ਆ? ਭਜਨ ਜੀ, ਉਹਨਾਂ ਨੂੰ ਤਾਂ ਗੱਡੀ ਵਿੱਚੋਂ ਬਾਹਰ ਆਉਣ ਦਿਓ। ਸੁਰਿੰਦਰ ਸੱਚ ਵਿੱਚ ਹੀ ਬਹੁਤ ਨਿਕੰਮਾ, ਤੂੰ ਦੂਜੇ ਪਾਸੋਂ ਗੱਡੀ ਦਾ ਦਰਵਾਜ਼ਾ ਖੋਲ੍ਹ। ਬਲਕਾਰ ਜੀ ਨੇ ਭਜਨ ਜੀ ਤੇ ਸੁਰਿੰਦਰ ਦੀ ਬੇਇੱਜ਼ਤੀ ਕਰਦੇ ਹੋਏ ਕਿਹਾ। ਫਿਰ ਸੁਰਿੰਦਰ ਗੱਡੀ ਦੇ ਦੂਜੇ ਪਾਸੇ ਦਾ ਦਰਵਾਜ਼ਾ ਖੋਲ੍ਹਦਾ ਤਾਂ ਦੇਖਦਾ ਕਿ ਉਸਦੀ ਮੰਮੀ ਬਲਵਿੰਦਰ ਜੀ ਬੈਠੀ ਹੋਈ ਆ। ਉਦੋਂ ਹੀ ਉੱਥੇ ਪਾਰਟੀ ਵਿੱਚ ਮੌਜੂਦ ਭਜਨ ਜੀ ਦੇ ਬਾਡੀਗਾਰਡ ਆ ਜਾਂਦੇ ਆ ਤੇ ਕਹਿੰਦੇ ਆ, ਸਰ ਅਸੀਂ ਸਭ ਕੁਝ ਚੈੱਕ ਕਰ ਲਿਆ, ਸਭ ਠੀਕ ਆ, ਤੁਹਾਡੇ ਲਾਇਕ ਆ, ਤੁਸੀਂ ਇੱਥੇ ਆ ਸਕਦੇ ਹੋ। ਬਲਕਾਰ ਜੀ ਨੇ ਹੈਰਾਨ ਹੁੰਦੇ ਹੋਏ ਕਿਹਾ ਕਿ ਇਹ ਤੁਹਾਡੇ ਸਰ ਹਨ? ਪਾਪਾ ਤੁਸੀਂ ਹੋ ਜਿਨ੍ਹਾਂ ਨੇ ਸਾਡੀ ਕੰਪਨੀ ਵਿੱਚ ਸੱਠ ਪਰਸੈਂਟ ਸ਼ੇਅਰ ਖਰੀਦੇ ਆ, ਪਰ ਕਿੱਦਾਂ? ਸੁਰਿੰਦਰ ਨੇ ਪੁੱਛਿਆ। ਅਜੇ ਇਸ ਸਭ ਦਾ ਸਮਾਂ ਨਹੀਂ, ਪਰ ਬਲਕਾਰ ਜੀ ਮੈਂ ਤੁਹਾਡੇ ਨਾਲ ਇਹ ਡੀਲ ਤਾਂ ਹੀ ਫਾਈਨਲ ਕਰਾਂਗਾ ਜਦੋਂ ਸੁਰਿੰਦਰ ਤੇ ਉਸਦੀ ਪਤਨੀ ਪਰਮਿੰਦਰ ਸਾਡੇ ਘਰ ਵਿੱਚ ਰਹਿ ਕੇ ਸਾਡੀ ਨੌਕਰੀ ਕਰਨਗੇ। ਬਲਕਾਰ ਜੀ ਨੇ ਕਿਹਾ, ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ ਭਜਨ ਜੀ, ਉਹ ਵੀ ਤਾਂ ਇਹਨਾਂ ਦਾ ਹੀ ਘਰ ਆ, ਤਾਂ ਆਪਣੇ ਘਰ ਵਿੱਚ ਕੰਮ ਕਰਨ 'ਚ ਇੱਦਾਂ ਦੀ ਸ਼ਰਮ? ਉਂਝ ਵੀ ਇਹ ਨਿਕੰਮਾ ਇਸ ਬਹਾਨੇ ਨਾਲ ਕੁਝ ਕੰਮ ਤਾਂ ਕਰੇਗਾ। ਬਲਕਾਰ ਜੀ ਨੇ ਕਿਹਾ ਤੇ ਪਰਮਿੰਦਰ ਭਜਨ ਜੀ ਨੇ ਪੁੱਛਿਆ, ਤਾਂ ਉਹ ਵੀ ਕਰ ਲਵੇਗੀ?
ਇਸ ਦੀ ਮਦਦ, ਉਸਦਾ ਤਾਂ ਇਹ ਘਰ ਆ। ਬਲਕਾਰ ਜੀ ਨੇ ਕਿਹਾ, ਤੁਸੀਂ ਸਮਝੇ ਨਹੀਂ ਬਲਕਾਰ ਜੀ, ਉਹਨਾਂ ਨੂੰ ਸਾਡੇ ਘਰ ਦੇ ਕੰਮ ਜਿੱਦਾਂ ਝਾੜੂ ਪੋਚਾ, ਸਾਫ਼ ਸਫਾਈ, ਬਰਤਨ, ਇਹ ਸਭ ਕੁਝ ਕਰਨੇ ਪੈਣਗੇ। ਵੈਸੇ ਉਹਨਾਂ ਨਾਲ ਕੁਝ ਹੋਰ ਲੋਕ ਵੀ ਹੋਣਗੇ, ਭਜਨ ਜੀ ਨੇ ਕਿਹਾ। ਬਲਕਾਰ ਜੀ ਨੇ ਕਿਹਾ, ਉਹ ਸਾਰਾ ਕੰਮ ਕਰਨਗੇ, ਤੁਸੀਂ ਫਿਕਰ ਨਾ ਕਰੋ। ਚਲੋ ਹੁਣ ਪਾਰਟੀ 'ਚ ਤੁਸੀਂ ਚੱਲੋ, ਮੈਂ ਆਉਂਦਾ ਹਾਂ। ਭਜਨ ਜੀ ਦੇ ਕਹਿੰਦੇ ਹੀ ਬਲਕਾਰ ਜੀ ਚਲੇ ਗਏ। ਫਿਰ ਸੁਰਿੰਦਰ ਨੂੰ ਕਹਿਣ ਲੱਗੇ, ਬੇਟਾ, ਇਹਨਾਂ ਪੈਸੇ ਵਾਲਿਆਂ ਦੇ ਲਈ ਤੂੰ ਆਪਣੇ ਮਾਤਾ ਪਿਤਾ ਨੂੰ ਛੱਡ ਆਇਆ ਸੀ ਨਾ, ਤੇ ਅੱਜ ਇਹ ਲੋਕ ਤੈਨੂੰ ਪੈਸਿਆਂ ਦੇ ਲਈ ਸਾਡੇ ਨੌਕਰ ਬਣਾਉਣ ਲਈ ਵੀ ਤਿਆਰ ਹੋ ਗਏ। ਸਾਡੇ ਇਲਾਵਾ ਹੋਰ ਕੋਈ ਵੀ ਤੈਨੂੰ ਕੋਈ ਵੀ ਹੁੰਦਾ ਤਾਂ ਤੈਨੂੰ ਉਸਦੇ ਨੌਕਰ ਬਣਾਉਣ ਲਈ ਵੀ ਇਹ ਮਜਬੂਰ ਕਰਦੇ। ਇੰਨੇ ਵਿੱਚ ਬਲਵਿੰਦਰ ਜੀ ਕਹਿੰਦੀ ਆ, ਚਲੋ ਹੁਣ ਅੰਦਰ, ਜੇਕਰ ਰਾਹ ਚੱਲਦੇ ਹਰ ਕਿਸੇ ਨਾਲ ਇਦਾਂ ਦੀਆਂ ਗੱਲਾਂ ਕਰਦੇ ਰਹੇ ਤਾਂ ਸਾਨੂੰ ਦੇਰ ਹੋ ਜਾਵੇਗੀ। ਅਸੀਂ ਦੋ ਥਾਵਾਂ ਤੇ ਰੀਬਨ ਕੱਟਣ ਜਾਣਾ। ਮੰਮੀ ਪਾਪਾ, ਮਾਫ ਕਰ ਦੇਵੋ ਮੈਨੂੰ, ਪੈਸਿਆਂ ਦੀ ਚਮਕ ਵਿੱਚ ਮੈਂ ਅੰਨ੍ਹਾ ਹੋ ਗਿਆ ਸੀ, ਪਰ ਤੁਸੀਂ ਇਸ ਮੁਕਾਮ ਤੇ ਕਿੱਦਾਂ? ਸੁਰਿੰਦਰ ਨੇ ਕਿਹਾ, ਵੈਸੇ ਤੈਨੂੰ ਦੱਸਣਾ ਤਾਂ ਨਹੀਂ ਚਾਹੁੰਦੇ ਸੀ, ਪਰ ਤੇਰੇ ਸਕੂਨ ਦੇ ਲਈ ਦੱਸ ਦਿੰਨੇ ਆ ਕਿ ਤੈਨੂੰ ਤਾਂ ਪਤਾ ਹੀ ਆ, ਮੇਰੀ ਇੱਕ ਸਟੋਰ ਸਟਾਕ ਮਾਰਕੀਟ ਵਿੱਚ ਬਹੁਤ ਰੁਚੀ ਸੀ। ਇਸ ਲਈ ਕਾਫੀ ਸਮਾਂ ਪਹਿਲਾਂ ਹੀ ਇੱਕ ਸ਼ੇਅਰ ਲਿਆ ਸੀ, ਜੋ ਅਚਾਨਕ ਹੀ ਕਾਫੀ ਕੀਮਤ ਤੇ ਹੋ ਗਿਆ। ਉਸ ਨੂੰ ਵੇਚ ਕੇ ਇੰਨੇ ਪੈਸੇ ਮਿਲੇ ਜਿਸ ਨਾਲ ਸਾਡਾ ਬੁਢਾਪਾ ਆਰਾਮ ਨਾਲ ਲੰਘ ਜਾਂਦਾ। ਪਰ ਮੈਂ ਤੈਨੂੰ ਸਬਕ ਸਿਖਾਉਣਾ ਸੀ ਤੇ ਤੈਨੂੰ ਪੈਸਿਆਂ ਤੇ ਰਿਸ਼ਤਿਆਂ ਵਿੱਚ ਫਰਕ ਦਿਖਾਉਣਾ ਸੀ, ਇਸ ਲਈ ਇਹ ਬਿਜ਼ਨਸ ਖੜਾ ਕੀਤਾ। ਭਜਨ ਜੀ ਨੇ ਕਿਹਾ, ਪਾਪਾ, ਮੈਨੂੰ ਮਾਫ ਕਰ ਦੇਵੋ, ਮੈਨੂੰ ਇੱਕ ਮੌਕਾ ਦੇ ਦਿਓ ਸੁਧਰਨ ਦਾ। ਸੁਰਿੰਦਰ ਨੇ ਕਿਹਾ, ਇਸ ਦੇ ਲਈ ਬਹੁਤ ਦੇਰ ਹੋ ਗਈ ਆ ਬੇਟਾ, ਕੱਲ੍ਹ ਤੋਂ ਘਰ ਆ ਜਾਵੀਂ ਕੰਮ ਕਰਨ ਲਈ, ਬਲਵਿੰਦਰ ਜੀ ਨੇ ਕਿਹਾ ਤੇ ਫਿਰ ਉਹ ਅੰਦਰ ਚਲੇ ਗਏ। ਉੱਥੇ ਖੜੀ ਪਰਮਿੰਦਰ ਵੀ ਇਹ ਸਭ ਕੁਝ ਵੀ ਸੁਣ ਲੈਂਦੀ ਆ ਤੇ ਜੋ ਬਲਵਿੰਦਰ ਜੀ ਹੀ ਪਹਿਲਾਂ ਹੀ ਦੇਖ ਲੈਂਦੀ ਆ, ਇਸ ਲਈ ਉਹ ਸੁਰਿੰਦਰ ਨੂੰ ਕਹਿੰਦੀ ਆ, ਹਾਂ, ਆਪਣੀ ਪਤਨੀ ਨੂੰ ਕਹਿ ਦੇਣਾ ਖਾਣਾ ਬਣਾਉਣਾ ਮੇਰੇ ਘਰ, ਤਾਂ ਉਸ ਦੀ ਤਿਆਰੀ ਕਰਕੇ ਆਵੇ। ਯਾਦ ਰੱਖੋ, ਉਮਰ ਚਾਹੇ ਜੋ ਵੀ ਹੋਵੇ, ਇੱਕ ਔਰਤ ਤੇ ਇੱਕ ਮਾਂ ਕਦੇ ਹਿੰਮਤ ਨਹੀਂ ਹਾਰਦੀ। ਜੋ ਆਪਣੀ ਨੂੰਹ ਨੂੰ ਮਾਂ ਦਾ ਪਿਆਰ ਦੇ ਸਕਦੀ ਆ ਤਾਂ ਆਪਣੀ ਵਿਗੜੀ ਹੋਈ ਨੂੰਹ ਨੂੰ ਸਬਕ ਵੀ ਸਿਖਾ ਸਕਦੀ ਆ। ਅੰਤ ਵਿੱਚ ਤੇ ਸੁਰਿੰਦਰ ਨੂੰ ਬਲਵਿੰਦਰ ਜੀ ਤੇ ਮਾਣ ਹੋਇਆ ਤੇ ਬਲਵਿੰਦਰ ਜੀ ਦੀ ਹਿੰਮਤ ਦੇਖ ਕੇ ਬਾਕੀ ਲੋਕਾਂ ਵਿੱਚ ਵੀ ਹਿੰਮਤ ਆਈ ਕਿ ਇੱਕ ਮਾਂ ਜੇ ਆਪਣੇ ਆਪ ਤੇ ਆ ਜਾਵੇ ਤਾਂ ਕੁਝ ਵੀ ਕਰ ਸਕਦੀ ਆ। ਜੇਕਰ ਮਾਂ ਆਪਣੀ ਔਲਾਦ ਦੇ ਸਾਰੇ ਦੁੱਖ ਸਹਿ ਕੇ ਅਸਮਾਨ ਤੱਕ ਪਹੁੰਚਣ ਦੀ ਹਿੰਮਤ ਰੱਖਦੀ ਆ ਤਾਂ ਸਮਾਂ ਆਉਣ ਤੇ ਇਸ ਨਲਾਇਕ ਔਲਾਦ ਨੂੰ ਜ਼ਮੀਨ ਦੀ ਧੂੜ ਚਟਾਉਣ ਦੀ ਵੀ ਤਾਕਤ ਰੱਖਦੀ ਆ। ਸੋ ਦੋਸਤੋ, ਕਹਿੰਦੇ ਹਨ ਨਾ, ਸਮਾਂ ਬਦਲਦੇ ਦੇਰ ਨਹੀਂ ਲੱਗਦੀ।
ਬਸ ਇਹੀ ਹੋਇਆ ਬਲਵਿੰਦਰ ਜੀ ਦੇ ਲਾਲਚੀ ਨੂੰਹ ਪੁੱਤ ਦੇ ਨਾਲ। ਇਸ ਲਈ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ, ਨਹੀਂ ਤਾਂ ਉਸ ਦਾ ਨਤੀਜਾ ਕਿੰਨਾ ਖਤਰਨਾਕ ਹੋਵੇਗਾ ਸੋਚ ਵੀ ਨਹੀਂ ਸਕਦੇ। ਕੁਦਰਤ ਤਾਂ ਆਪਣਾ ਹਿਸਾਬ ਲੈ ਕੇ ਰਵੇਗੀ। ਇਸ ਲਈ ਆਪਣੇ ਕਰਮ ਵਧੀਆ ਕਰਨੇ ਚਾਹੀਦੇ ਆ, ਬਾਕੀ ਰੱਬ ਤੇ ਛੱਡ ਦੇਵੋ ਕਿ ਅੱਗੇ ਕੀ ਹੋਵੇਗਾ। ਸੋ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਜੇ ਚੈਨਲ ਤੇ ਕਹਾਣੀ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।